ਸਭ ਤੋਂ ਪਹਿਲਾਂ ਤਾਂ ਜੀ ਸੱਚੇ ਪਾਤਸ਼ਾਹ ਦਾ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਨ ਕੋਟ ਸ਼ੁਕਰਾਨਾ ਕਿ ਸੱਚੇ ਪਾਤਸ਼ਾਹ ਨੇ ਹਮੇਸ਼ਾ ਹੀ ਸਚਾਈ ਦੀ ਜਿੱਤ ਹੋਈ ਹੈ ਔਰ ਟੱਕੇ ਛਾਈ ਜ਼ਾਲਮ ਸਰਕਾਰਾਂ ਦੇ ਖਿਲਾਫ ਲੜਨ ਦਾ ਬਲ ਆਪ ਦੇ ਗੁਰੂ ਘਰ ਦੇ ਕੂਕਰਾਂ ਨੂੰ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ। ਔਰ ਉੱਥੇ ਮੈਂ ਸਮੂਚੇ ਲੀਡਰਸ਼ਿਪ ਦਾ ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਰਖੜਾ ਸਾਹਿਬ ਦਾ ਚੰਦੂ ਮਾਜਰਾ ਜੀ ਦਾ ਸਾਡੇ ਐਮਐਲਏ ਸਾਹਿਬ ਦਾ ਡਾਕਟਰ ਸਾਹਿਬ ਦਾ ਮੇਰੇ ਨਾਲ ਜਿਹੜੇ ਆਏ ਐ ਐਨ ਕੇ ਸ਼ਰਮਾ ਜੀ ਦਾ ਸਾਰੇ ਵਕੀਲ ਸਹਬਾਨਾ ਦਾ ਪਟਿਆਲੇ ਦੀ ਸਮੂਚੀ ਲੀਡਰਸ਼ਿਪ ਦਾ ਸਾਰੇ ਐਸਜੀਪੀਸੀ ਮੈਂਬਰਾਂ ਦਾ ਆਪ ਦੇ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਮੇਰੇ ਨੌਜਵਾਨ ਵਰਕਰਾਂ ਦਾ ਹਲਕੇ ਦੇ ਜ਼ਿੰਮੇਵਾਰ ਸੱਜਣਾ ਦਾ ਕੱਲੇ ਕੱਲੇ ਵਰਕਰ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਮੈਂ ਕੱਲੇ ਕੱਲਾ ਕੀ ਨਾਮ ਲਵਾ ਜੀ ਸਾਰੇ ਤੁਸੀਂ রেকর্ড সেভের ਤੋਂ ਜਦੋਂ ਇੰਨੀ ਠੰਡ ਚ ਇੱਥੇ ਆ ਕੇ ਦਾਸ ਵਾਸਤੇ ਆਇਆ ਮੇਰੇ ਕੋਲ ਜੋ ਗਲਬ ਚ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਦਾ ਔਰ ਭਰਾ ਤੁਹਾਡਾ ਵੀ ਸਭ ਦਾ ਕਿ ਤੁਸੀਂ ਵੀ ਇੱਡੀ ਕੜਕ ਦੀ ਠੰਡ ਚ ਮੈਨੂੰ ਲੱਗਦਾ ਵੈਸੇ ਤਾਂ ਨਹੀਂ ਇਹਨਾਂ ਧਿਆਨ ਦਿੰਦੇ ਸਾਡਾ ਉ ਮਗਰ ਅੱਜ ਦੇ ਮੌਕੇ 'ਚ ਮੇਰਾ ਬੜਾ ਖਾਸ ਧਿਆਨ ਤੁਸੀਂ ਰੱਖਦੇ ਹੋ ਹਰ ਐਸਐਸਟੀ ਨੇ ਚੰਗਾਈ ਬਣਿਆ ਭਰਾ ਤੈਨੂੰ ਅਗਲੀ ਵਾਰੀ ਤੈਨੂੰ ਵੀ ਵਿੱਚ ਪਵਾ ਦੇਾਂਗੇ ਐਸਐਸਟੀ ਵੀ ਗੁੱਸਾ ਨਾ ਕਰਿਓ ਐਸਐਸਟੀ ਵੀ ਮਜ਼ਾਕ ਹੀ ਬਣ ਗਈ ਆ ਵੇਖੋ ਇਹ ਪੰਜਵੀਂ 6ਵੀਂ ਐਸਐਸਟੀ ਬਣ ਗਈ ਔਰ ਹਰ ਸਿੱਟੇ ਦੇ ਸਿੱਟਾ ਨਿਕਲਦੀ ਔਰ ਮੈਂ बार-बार ਕਹਿ ਦਿਆਂ ਦੇਖੋ ਇਹ ਸਭ ਨੂੰ ਪਤਾ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਆ ਉਹ ਮੇਰਾ ਕਾਗਜ਼ ਕੱਢ ਕੇ ਲਿਆਈ ਉਹ ਕਾਗਜ਼ ਜਿਹੜਾ ਆਪਣਾ ਮੇਰੇ ਕਾਗਜ਼ਾਂ 'ਚੋ ਇਹ ਚਿੱਟੋ ਪੱਤਿਆ ਸਾਫ਼ ਦੇ ਸਾਫ਼ ਤਾਂ ਕਾਹਦਾ ਕਹਿਣਾ ਉਹਨੂੰ ਜਿਹੜਾ 22 ਦਿਨ 'ਚ ਡੀਜੀਪੀ ਕੁਰਸੀ ਤੋਂ ਲੱਥ ਗਿਆ ਹੋਵੇ ਸੁਪਰੀਮ ਕੋਰਟ ਦਾ ਨਕਾਰਿਆ ਹੋਵੇ ਯੂਪੀਐਸਸੀ ਦਾ ਨਕਾਰਿਆ ਹੋਵੇ ਅੱਜ ਜਿਹੜਾ ਮੇਜਰ ਪੈਨਲਟੀ ਚਾਰਚੀਟਡ ਹੋਵੇ ਪ੍ਰਧਾਨ ਮੰਤਰੀ ਸਿਕਿਉਰਿਟੀ ਤੇ ਉਹਦੀ ਇਸ ਗੱਲ ਦੀ ਵੀ ਇਨਕੁਆਇਰੀ ਖੁੱਲ ਗਈ ਆ ਕਿ ਉਹਨੇ ਪੀਓ ਨੂੰ ਜਿਹੜੇ ਕੋਰਟ ਤੋਂ ਪੀਓ ਹੁੰਦੇ ਆ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਪੀਓ ਨੂੰ ਬਹਿ ਕੇ ਰੋਟੀ ਖਾਂਦਾ ਸੀ ਉਹਨੂੰ ਬੇਟਾ ਬੇਟਾ ਕਰਕੇ ਉਹ ਸੰਬੋਧਨ ਹੁੰਦਾ ਸੀ ਪੀਓ ਦੇ ਆਖੇ ਉਹ ਬਦਲੀਆਂ ਕਰਦਾ ਸੀ ਥਾਣੇਦਾਰ ਲੱਗਦੇ ਸਨ ਜਿਹੜੇ ਬੰਦਾ ਅੱਜ ਇੰਟਰਪ੍ਰੀ ਚੱਟੇ ਦੇ ਕੇਸ 'ਚ ਅਕਿਊਜ਼ਡ ਹੋਵੇ 302 'ਚ ਇਹ ਜੇ ਨਲਾਇਕ ਪੁਲਿਸ ਅਫਸਰ ਤਾਂ ਕੁਝ ਕਰ ਸਕਦੇ ਸੀ ਔਰ ਇਹੀ ਕਾਰਨ ਬਣਿਆ ਕਿ ਗੁਰੂ ਘਰ 'ਚ ਤੁਸੀਂ ਕਹਿ ਸਕਦੇ ਹੋ ਦੇਰਾਂ ਦੇਰ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕੀ ਅੱਜ ਇਹਨਾਂ ਦੀਆਂ ਕੀਤੀਆਂ ਇਹਨਾਂ ਦੇ ਸਾਹਮਣੇ ਆ ਰਹੀਆਂ ਤੁਸੀਂ ਕੋਈ ਅਫਸਰ ਪੰਜਾਬ ਪੁਲਿਸ ਦਾ ਕੀ ਦੇਸ਼ ਦੁਨੀਆ 'ਚ ਨਹੀਂ ਲੱਭੂਗਾ ਜਿਹੜਾ ਪੀਓ ਨਾਲ ਬਹਿ ਕੇ ਰੋਟੀਆਂ ਖਾਵੇ ਉਹਨੂੰ ਘਰੇ ਸੱਦੇ ਉਹਦੇ ਆਖੇ ਬਦਲੀਆਂ ਕਰੇ ਸਿਕਿਉਰਿਟੀ ਦਵੇ ਇਹ ਤੋਂ ਗੈਰ ਕਾਨੂੰਨੀ ਕੰਮ ਕੋਈ ਨਹੀਂ ਕਰ ਸਕਦਾ ਸੀ ਉਹੋ ਜਿਹੇ ਨੇ ਮੇਰੇ ਤੇ ਪਰਚਾ ਦਿੱਤਾ ਮੇਰੇ ਤੇ ਪਰਚਾ ਕਿਸੇ ਥਾਣੇਦਾਰ ਨੇ ਨਹੀਂ ਦਿੱਤਾ ਤਿੰਨ ਡੀਜੀਪੀ ਬਦਲਤੇ 4 ADGP ਬਦਲਤੇ 3 AG ਬਦਲ ਗਏ ਇਹ ਪਰਚਾ ਤਾਂ ਹੋਇਆ ਤੇ ਜਿਹਨੇ ਦਿੱਤਾ ਉਹਦੀ ਨਲਾਇਕੀ ਦਾ ਮੈਂ ਅੱਗੇ ਜ਼ਿਕਰ ਕਰ ਚੁੱਕਿਆ ਪ੍ਰਧਾਨ ਮੰਤਰੀ ਸਿਕਿਉਰਿਟੀ ਲੁਧਿਆਣਾ ਕੋਰਟ ਦਾ ਬੰਬਲਾਸਪੀਓਨਾਂ ਰੋਟੀਆਂ ਇਸ ਲਈ ਇਹ ਇੱਕ ਸਿਆਸੀ ਤੌਰ ਤੇ ਪਰਚਾ ਸੀ ਧਾਰਾ ਵੀ ਉਹਨੇ ਆਪ ਲਾਈ ਉਹ ਤਾਂ ਥਾਣੇਦਾਰ ਲਾਉਂਦਾ ਮੇਰੇ ਤੇ ਉਹਨੇ ਲਾਤੀ ਮਗਰ ਇਹ ਸਾਰੀ ਚੀਜ਼ਾਂ ਦਾ ਨਿਚੋੜ ਹਾਲੋਨਰੇਬਲ ਹਾਈ ਕੋਰਟ ਨੇ ਆਪ ਨੇ ਆਰਡਰ ਚ ਦਿੱਤਾ ਮਗਰ ਸਰਕਾਰਾਂ ਨਹੀਂ ਮੰਨਦੀਆਂ ਦੇਖੋ ਮੈਂ ਕੇਜਰੀਵਾਲ ਸਾਹਿਬ ਤੇ ਵਿਪਤਾ ਪਈ ਐ ਮੈਨੂੰ ਉਹਨਾਂ ਨਾਲ ਅਮਰ ਦਰਜੀ ਔਰ ਮੇਰਾ ਤਾਂ ਉਹਨਾਂ ਦਾ ਫਰਕ ਵੇਖ ਲਓ ਉਹ ਤਾਂ ਜਾਂਦੇ ਨਹੀਂ ਚਾਰ-ਚਾਰ ਵਾਰੀ ਸੱਦੇ ਤੇ ਮੈਂ ਤਾਂ ਆਈ ਵਾਰੀ ਆਇਆ ਕਿਉਂਕਿ ਮੈਨੂੰ ਪਤਾ ਝੂਠਾ ਪਰਚਾ ਮੈਂ ਤੁਹਾਨੂੰ ਕਾਂਗਰਸ ਵੇਲੇ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਰਚਾ ਮੇਰੇ ਤੇ ਨਵਾਂ ਦਰਜ ਕਰਨਾ ਪੈਣਾ ਉਹਨਾਂ ਨੂੰ ਕਰਨਾ ਪਿਆ ਅੱਜ ਵੀ ਮੈਂ ਕਹਿਣਾ ਭਗਵੰਤ ਮਾਨ ਨੂੰ ਚਾਹੀਦੀ ਹੈ ਕੰਪਰੋਮਾਈਜ਼ਡ ਲੀਡਰ ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ ਜਾਂ ਉਹਦੀ ਜੇਬ ਗਰਮ ਕਰਕੇ ਜਾਣ ਜਾਂ ਉਹਦੇ ਗੋਡੀ ਹੱਥ ਲਾ ਕੇ ਜਾਣ ਮਜੀਠੀਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ ਐਕਸਪੋਜ਼ ਕਰੂ ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ ਜਿਹੜੇ ਤੈਨੂੰ ਐਕਸਪੋਜ਼ ਕਰਦੇ ਐ ਤੈਨੂੰ ਸਵਾਲ ਕਰਦੇ ਆ ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ ਸੱਦ ਕੇ ਕਰ ਲਾ ਜ਼ਾਲਮ ਸਰਕਾਰਾਂ ਕਰਦੀਆਂ ਨੇ ਜੇਲ੍ਹਾਂ ਚ ਤੁਸੀਂ ਕਲਾ ਸਕਦੇ ਹੋ ਤੁਹਾਡੀ ਤਾਕਤ ਹੈ ਝੂਠੇ ਪਰਚੇ ਤੁਸੀਂ ਦੇ ਸਕਦੇ ਹੋ ਮਗਰ ਉਸ ਤੋਂ ਬਾਅਦ ਮੇਰਾ ਵੀਰ ਜੇਲ ਇਸ ਨੋਟ ਦੀ ਐਂਡ ਉਹ ਤੋਂ ਬਾਅਦ ਕੋਰਟਾਂ ਫੈਸਲਾ ਕਰਦੀਆਂ ਨੇ ਕਿ ਪਰਚੇ ਸਹੀ ਸੀ ਕਿ ਗਲਤ ਸੀ ਹਾਈ ਕੋਰਟ ਨੇ 26 27 ਸਪਿਆਂ ਚ ਮੇਰੇ ਮਸਲੇ ਚ ਰੂਲਿੰਗ ਦਿੱਤੀ ਔਰ ਜੀਨੇ ਪਰਚਾ ਦਰਜ ਕੀਤਾ ਆ ਵੇਖ ਲਓ ਕੀ ਉਹਦੀ ਖਬਰਾਂ ਲੱਗਦੀਆਂ ਰਹੀਆਂ ਨੇ ਕਦੇ ਕੋਈ ਡੀਜੀਪੀ ਸੁਣਿਆ ਮੈਂ ਅਜ ਐਸਆਈਟੀ ਨੂੰ ਕਹਿ ਕੇ ਆਇਆ ਮੈਂ ਜੀਨੇ ਪਰਚਾ ਦਰਜ ਕੀਤਾ ਇਹ ਤਾਂ ਦੱਸ ਦਿਓ ਉਹਦੇ ਕੋਲ ਕਿਹੜਾ ਕਾਨੂੰਨ ਦਾ ਉਹਦੇ ਅਧਿਕਾਰ ਹੈ ਕਿ ਇਹ ਪੀਓ ਨਾਲ ਪ੍ਰੇਮਡ ਪ੍ਰਿੰਟਰ ਕੋਟਾਂ ਦੇ ਉਹਨਾਂ ਨਾਲ ਬਹਿ ਕੇ ਰੋਟੀ ਖਾ ਸਕਦਾ ਸੀ ਆਪਦੇ ਘਰ 'ਚ ਰੱਖ ਸਕਦਾ ਸੀ ਸਿਕਿਉਰਿਟੀ ਦੇ ਸਕਦਾ ਸੀ ਉਹਨਾਂ ਦੇ ਆਕੇ ਥਾਣੇਦਾਰ ਲਾਉਂਦਾ ਸੀ ਇਨਲੀਗਲ ਡਿਟੈਂਸ਼ਨ ਜੇਲਾ ਬਣਾਉਣ ਦੀ ਗੱਲ ਕਰਦਾ ਸੀ ਕੰਟਰੈਕਟ ਕਿਲਿੰਗ ਦੀ ਗੱਲ ਕਰਦਾ ਸੀ ਇਹ ਜਾਂ ਗੈਰ ਕਾਨੂੰਨੀ ਬੰਦਾ ਤਾਂ ਜਿਹੜਾ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨੂੰ ਧੱਜੀਆਂ ਉਡਾ ਸਕਦਾ ਕੁਝ ਕਰ ਸਕਦਾ ਇਸ ਲਈ ਇਹਦੇ ਖਿਲਾਫ ਮੈਂ ਐਕਸ਼ਨ ਦੀ ਮੰਗ ਕੀਤੀ ਹੈ ਹਾਂ ਜੇ ਨਹੀਂ ਕਰੂੰਗੀ ਤੇ ਬੜੀ ਗੱਲ ਸਪਸ਼ਟ ਹੈ ਕਿ ਭਗਵਾਨਤਮਾਨ ਕਿੱਛੇ ਖਲੋਤੇ ਇਹਨਾਂ ਦੇ ਮਸਲੇ ਚ ਇਹ ਜੇ ਆਪਸ਼ਨਾ ਦੇ ਮਸਲੇ ਤੇ ਔਰ ਇੱਕ ਗੱਲ ਦੀ ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਕੋਈ ਨਹੀਂ ਹੁਣ ਤੁਹਾਨੂੰ ਸ਼ਾਇਦ ਅੱਜ 16 ਨੂੰ 10 ਨੂੰ ਸੱਧਿਆ 18 ਨੂੰ ਤੁਹਾਨੂੰ ਸੱਧਿਆ ਮੈਨੂੰ ਵੀ ਤੇ ਸੱਦਨ ਦੀ ਸਾਡੀ ਟਾਈਮਿੰਗ ਬੜੀ ਮਿਲਦੀ ਆ ਫਰਕ ਇਹਨਾ ਕਿ ਮੈਂ ਪੇਸ਼ ਹੋ ਜਾਂਦਾ ਉਹ ਪੇਸ਼ ਨਹੀਂ ਹੁੰਦਾ ਪਤਾ ਨਹੀਂ ਕਾਦੀ ਘਬਰਾਟ ਜਾਜ ਭੇਜ ਦਿਆਂਗੇ ਬੇਪਾਸਨਾ ਦਾ ਕੋਰਸ ਕਰਨਾ ਹੈ ਤੇ ਪਹਿਲਾਂ ਕਰ ਲੋ ਮਗਰ ਜਾ ਆਇਓ ਕੋਈ ਨਹੀਂ ਫੇਰ ਕੀ ਆ ਕਾਨੂੰਨ ਤਾਂ ਉਹਨਾਂ ਲਈ ਵੀ ਉਹੀ ਆ ਜੋ ਮੇਰੇ ਲਈ ਆ ਮਗਰ ਕਾਨੂੰਨ ਦੀ ਇੱਕ ਪਾਲਣਾ ਕਰਦਾ ਅਸੀਂ ਪਾਲਣਾ ਕਰਦੇ ਆ ਉਹ ਧੱਜੀਆਂ ਉਡਾਉਂਦਾ ਔਰ ਫੇਰ ਇਹ ਆਮ ਆਦਮੀ ਪਾਰਟੀ ਵਾਲੇ ਜਦ ਇਹਨਾਂ ਨੂੰ ਸੂਟ ਕਰਦਾ ਇਹ ਕਾਨੂੰਨ ਨੂੰ ਹੋਰ ਰੰਗ ਦੇ ਦੇਂਦੇ ਇਸ ਲਈ ਮੈਂ ਛੋਟਾ ਸ਼ਬਦਾਂ ਬੜਾ ਮਸ਼ਕੂਰ ਆ ਪੂਰੀ ਅਸੀਂ ਕਾਰਪੋਰੇਸ਼ਨ ਕਰ ਰਹੇ ਆ ਔਰ ਹਰ ਤਰੀਕੇ ਨਾਲ ਕਿਉਂਕਿ ਇਹ ਸਾਰੇ ਇਹ ਵੀ ਧਿਆਨ ਚ ਰੱਖੋ ਕਿ ਜਿਹੜੀ ਐਫ ਆਈ ਆਰ ਹੋਈ ਹੈ ਸਾਰੇ ਮਾਮਲੇ ਪਹਿਲਾਂ ਕੋਰਟ 'ਚ ਸੈਟਲ ਹੋ ਗਏ ਆ ਕੋਰਟ ਨੇ ਨਾ ਚ ਭਟਕ ਰਿਹਾ ਇਹ ਤਾਂ ਐਵੇਂ ਪਹਿਲੀ ਵਾਰੀ ਹੋਇਆ ਹੈ कोर्ट ਤੇ ਫੈਸਲੇ ਤਾਂ ਬਾਅਦ ਵੀ ਸਰਕਾਰ ਹੋ ਗਈ ਮੈਂ ਨਾ ਮੰਨੂ ਕੇਜਰੀਵਾਲ ਸਾਹਿਬ ਨੇ ਇਹਨਾਂ ਕੇਸਾਂ ਦੇ ਵਿਹਾਰ ਤੇ ਮੇਰੇ ਤੋਂ ਮਾਫੀ ਮੰਗੀ ਆ ਮੈਂ ਉਹਨਾਂ ਦੀ ਕਦਰ ਕਰਦਾ ਇਸ ਗੱਲ ਦੀ ਮਗਰ ਇਹ ਜਿਹੜਾ ਅਸਤੀਫਾ ਦੇ ਕੇ ਉਦੋਂ ਭੱਜ ਗਿਆ ਸੀ ਪ੍ਰਧਾਨਗੀ ਤੋਂ ਭਗਵੰਤ ਮਾਨ ਤੇ ਹੁਣ ਕਿਉਂ ਤਲੇਵੇਂ ਚੱਟਦਾ ਫਿਰਦਾ ਫਿਰ ਹੁਣ ਕਿਉਂ ਬਹਿ ਗਿਆ ਉੱਥੇ ਉਹਨੇ ਤਾਂ ਮਾਫੀ ਮੰਗੀ ਸੀ ਔਰ ਉਦੋਂ ਤੂੰ ਭੱਜਿਆ ਸੀ ਹੁਣ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਮੌਕਾ ਪ੍ਰਸਤੀ ਹੈ ਇਸ ਲਈ ਚਲੋ ਇਹਨਾਂ ਨੇ ਆਪ ਦਾ ਕੰਮ ਕਰਨਾ ਅਹੀ ਆਪ ਦਾ ਕੰਮ ਕਰਨਾ ਔਰ ਮੈਂ ਤਾਂ ਪਹਿਲਾਂ ਵੀ ਹਰ ਤਰੀਕੇ ਨਾਲ ਕਾਰਪੋਰੇਟ ਕੀਤਾ ਔਰ ਅੱਜ ਵੀ ਕਰ ਰਿਹਾ ਔਰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਟਜੋੜ ਹੋਇਆ ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ ਪਾਈ ਹੁਣ ਤਾਂ ਤੁਹਾਡਾ ਪ੍ਰਧਾਨੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ ਚ ਕਰਦਾ ਸੀ ਅੰਦਰ ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ ਔਰ ਹੁਣ ਰਾਤ ਦੇ ਹਨੇਰੇ ਨਹੀਂ ਹੁਣ ਤਾਂ ਦਿਨੇ ਮਿਲਿਆ ਕਰਿਓ ਆਪਸ ਚ ਗਲਵਕੜੀ ਪਾਇਆ ਕਰੋ ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ ਅੱਜ ਉਹ ਵਾਸ਼ਿੰਗ ਮਸ਼ੀਨ ਚੋ ਸਮਝੋ ਚੰਡੀਗੜ੍ਹ ਚ ਤਾਂ ਕੱਢ ਤੇ ਇਹਨਾਂ ਦਾ ਸਮਝਾਤਾ ਹੋ ਹੀ ਗਿਆ ਮੇਹਰ ਦੀ ਇਲੈਕਸ਼ਨ ਚ ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸ਼ਕਾਫ ਖਰਗੇ ਸਾਹਿਬ ਨੂੰ ਪਾਤਾ ਇੱਥੇ ਵੀ ਪੰਜਾਬ ਚ ਵੀ ਖੁਸ਼ਖਬਰੀ ਆਈ ਲੋ ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜਾਊ ਕਿ ਜਿਹੜੇ ਨੌ ਦੀ ਲੀਡਰ ਆ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕਹੋਂਦੇ ਸਨ ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ। ਮਾਰਾ ਕਾਲੀ ਦਲ ਦਾ ਸਮਝੌਤਾ ਹੋ ਰਿਹਾ ਜੀ ਭਾਜਪਾ ਦੇ ਨਾਲ ਜਿਵੇਂ ਤੁਸੀਂ ਕਹ ਰਹੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ ਬਤ। ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲਾ ਲਾ। ਨਹੀਂ ਉਹਨਾਂ ਦੀ ਤਾਂ ਲੈਂਦਾ ਨਹੀਂ। ਜਿਨ੍ਹਾਂ ਦੀ ਉਹ ਯਾਦਾ ਕਹਿ ਮੈਂ ਕਬੂਲ ਕੀਤੀ ਹੈ ਵਧਾਈ। ਵੀਐਸਪੀ ਦੇ ਮਾਇਆਵਤੀ ਨੇ ਵੀ ਕਿਹਾ ਸੀਗਾ ਕਿ ਮੈਂ ਮਾਇਆਵਤੀ ਨੇ ਕਿਹਾ ਸੀਗਾ 13 ਸਾਲਾਂ ਤੋਂ ਕਰਾਂਗੇ ਲੋਕ ਸਰਪਾ ਨਹੀਂ ਕਿਹਾ ਜੀ ਮਾਇਆਵਤੀ ਜੀ ਨੇ ਬੇਨੀਵਾਲ ਸਾਹ ਜਿਹੜੇ ਇੱਥੋਂ ਦੇ ਇੰਚਾਰਜ ਹੈ ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ। ਇਹ ਸਾਡਾ ਸਮਝੌਤਾ ਸ਼ਰੋਮਨੀ ਅਕਾਲੀ ਜਨ ਨਾਲ ਹੈ ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ ਅੱਜ ਕਿੰਨੇ ਕੇ ਸਵਾਲ ਪੁੱਛੇ ਜੀ ਔਰ ਵਿਵਹਾਰ ਕਰਿਆ ਉਹਨਾਂ ਦਾ ਦੇਖੋ ਮੇਰੇ ਤੋਂ ਕਿਉਂ ਪੁੱਛਦੇ ਹੋ ਉਹ ਪੰਨੂ ਨੂੰ ਪੁੱਛ ਲਓ ਨਾ ਗੰਜੂ ਨੂੰ ਜਾ ਕੇ ਉਹਨੇ ਦੱਸ ਹੀ ਦੇਣਾ ਤੁਹਾਨੂੰ ਵਹਿਮ ਮਣ ਘਣਤ ਕਾਨੀਆਂ ਬਣਾ ਕੇ ਪੇਸ਼ ਕਰਦੇ ਮੈਂ ਤਾਂ ਕਹਿੰਦਾ ਅਗਲੀ ੜੀ ਭਗਵੰਤ ਮਾਨ ਜੇ ਉਹਦੇ ਚ ਜਾਨ ਹੈ ਉਹ ਆਪ ਆਵੇ ਸਟੇਡੀਅਮ 'ਚ ਰੱਖ ਲੋ ਤੁਸੀਂ ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਦੀ ਕਿਉਂਕਿ ਤੁਸੀਂ ਜਿੰਦਾਬਾਦ ਸਿੱਟ ਕੌਣ ਬਣਾ ਰਿਹਾ ਹੈ ਭਗਵੰਤ ਮਾਨ ਬਣਾ ਰਿਹਾ ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਦੇ ਦੇਦੇ ਨੇ 2 ਸਾਲ ਨਹੀਂ ਲੱਗਦੇ ਮੇਰਾ ਵੀ ਚਲਾਨ ਪੇਸ਼ ਕਰਨ ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਪਣਾਉਣਾ ਉਹ ਲੱਭ ਰਿਆ ਬਣਾਉਣਗੇ ਕਹਾਣੀ ਪਾਉਣਗੇ ਤੁਹਾਨੂੰ ਦੋ ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ ਸੱਚ ਦੇ ਕੋਰਟ ਚ ਸੱਚ ਦੀ ਜਿੱਤੂ ਐਨਟੀਪੀਸੀ ਦੀ ਰਿਪੋਰਟ ਦੇ ਵਿੱਚ ਸੰਤਾਪ ਵੱਲੋਂ ਦੀ ਗੋਲੀ ਕਾਂਢ ਦਾ ਦੋਸ਼ੀ ਦੱਸਿਆ ਭਗਵੰਤ ਮਾਨ ਨੂੰ ਤੇ ਕੋਈ 100% ਭਗਵੰਤ ਮਾਨ ਦੋਸ਼ੀ ਹੈ ਜੀ ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਆ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ ਕਿਉਂਕਿ ਐਸਐਸਪੀ ਵੱਤਸਲਾ ਗੁਪਤਾ ਦੇ ਖਿਲਾਫ डीआईजी फुप्ती ਦੇ ਖਿਲਾਫ ਇੱਕ ਉਥੇ ਡੀਐਸਪੀ ਸੀ ਜਸਪ੍ਰੀਤ ਜਾਂ ਕੀਨੋਾ ਫਗਵਾੜੇ ਦਾ ਉਹਦਾ ਮੈਂ ਉਥੇ ਨਾਂ ਦੱਸਿਆ ਸੀ ਸਬ ਇੰਸਪੈਕਟਰ ਦਾ ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉਥੇ ਗੱਲਾਂ ਜੋ ਹੋ ਰਹੀਆਂ ਸੀ ਅਫਸਰਾਂ ਦੀ ਉਹ ਸਾਹਮਣੇ ਆਈ ਹੈ ਹਜ਼ਾਰ ਤੋਂ ਨੇੜੇ ਤੇਰੇ ਫਾਇਰਿੰਗ ਹੋਈ ਹੈ ਗੁਰੂ ਘਰ 'ਚ ਭਾਈ ਕਿਨੂੰ ਜਾਜੇ ਤੇ ਫਾਇਰਿੰਗ ਦੀ ਔਰ ਜੇ ਆ ਜਿੰਨਾ ਤੇ ਕਾਰਵਾਈ ਨਹੀਂ ਹੁੰਦੀ ਇਹ ਤੋਂ ਉਹ ਜਿੰਨੇ ਢੋਂਗੀ ਹੈ ਨਾ ਜਿਹੜੇ ਸਰਕਾਰੀ ਬਾਬੇ ਨੇ ਜਿਹੜੇ ਜਾ ਕੇ ਮਤੇ ਪਾਉਂਦੇ ਦਿੱਲੀ ਅੱਜ ਉਹਨਾਂ ਨੂੰ ਵੀ ਸਵਾਲ ਉੱਠਣੇ ਆ ਕਿ ਗੁਰੂ ਘਰ ਗੋਲੀ ਚੱਲੀ ਆ ਬੇਰ ਸਾਹਿਬ ਦੇ ਸਭਨੇ ਗੋਲੀ ਚੱਲੀ ਆ ਬੂਟ ਪਾ ਕੇ ਲੋਕ ਗੁਰੂ ਘਰ ਚ ਸ਼ਾਮਲ ਹੋਏ ਆ ਅਖੰਡ ਪਾਤਸ਼ਾਹ ਖੰਡਿਤ ਕੀਤੇ ਗਏ ਆ ਔਰ ਅੱਜ ਵੀ ਨਹੀਂ ਬੋਲਦੇ ਇਹ ਤੋਂ ਸਮਝ ਆਉਂਦੀ ਹੈ ਕਿ ਉਹਨਾਂ ਲਈ ਪੋਲਿਟਿਕਸ ਮੁੱਖ ਹੈ ਗੁਰੂ ਮੁੱਖ ਨਹੀਂ ਵੀਡੀਓ ਦੀ ਗੱਲ ਕੀਤੀ ਸੀ ਜੀ ਕਦੋਂ ਵੀ ਡੀਸੀ ਨੇ ਔਰ ਐਸਐਸ ਕਪੂਰ ਤਾਂ ਇਹ ਕੀ ਲੱਗਦਾ ਸੁਭਾਰੇ ਆ ਕੁਛ ਸੁਭਾਵਿਕ ਜਵਾਬ ਹੈ ਹੀ ਕੋਈ ਨਹੀਂ ਦੇਖੋ ਤੁਸੀਂ ਸਭ ਤੋਂ ਵੱਡੀ ਅਗਲੀ ਗੱਲ ਐਸ ਡੀ ਐਮ ਕਹਿੰਦਾ ਫਾਇਰਿੰਗ ਹੋਈ ਨਹੀਂ ਤੇ ਮੈਂ ਪਰਮਿਸ਼ਨ ਕੀ ਦੇਣੀ ਸੀ ਕਿਉਂਕਿ ਮੈਜਿਸਟਰੇਟ ਦਿੰਦਾ ਲਾਅ ਐਂਡ ਆਰਡਰ 'ਚ ਮੈਜਿਸਟਰੇਟ ਕਹਿੰਦਾ ਫਾਇਰਿੰਗ ਹੀ ਨਹੀਂ ਹੋਈ ਤੇ ਵੀਡੀਓ ਤਾਂ ਤੁਹਾਡੇ ਸਾਹਮਣੇ ਆ ਗਈ ਕਿ ਫਾਇਰ ਕਿੰਨੇ ਚਲੇ ਹੁਣ ਮੈਂ ਕੀ ਜਵਾਬ ਦਊਗੀ ਐਸ ਐਸ ਪੀ ਅੱਜ ਨਾ ਪਰਚਾ ਦਰਜ ਹੋਵੇ ਕੱਲ ਨਾ ਹੋਵੇ ਸਾਲ ਬਾਅਦ 2 ਸਾਲ ਬਾਅਦ ਇਹ ਪਰਚਾ ਦਰਜ ਹੋਣਾ ਹੀ ਹੋਣਾ ਇਹ ਐਸਐਸਪੀ ਡੀਆਈਜੀ ਮੌਕੇ ਦੇ ਉਹਨਾਂ ਅਫਸਰਾਂ ਤੇ ਸਭ ਤੇ ਦਰਜ ਹੋਣਾ ਹੈ ਜਿਹੜੇ ਉਥੇ ਮੌਕੇ ਤੇ ਇਹ ੱੱੱਕੇ ਛਾਈ ਗੁਰੂ ਘਰ ਤੇ ਢਾਕਲ ਹੋ ਕੇ ਬੂਟ ਪਾ ਕੇ ਔਰ ਮੈਂ ਹੋਰ ਦੱਸ ਦਿਆਂ ਮੇਰੇ ਨੋਟਿਸ 'ਚ ਜਿਹੜੀ ਹੋਰ ਗੱਲ ਆਈ ਆਫਟਰ ਮੈਂ ਜਲੰਧਰ ਪ੍ਰੈਸ ਕਾਨਫਰੈਂਸ ਇਹ ਸ਼ਰਾਬ ਪੀ ਕੇ ਵੀ ਕਈ ਅਫਸਰ ਉਥੇ ਗਏ ਆ ਕਿਉਂਕਿ ਪਹਿਲਾਂ ਇਹ 5 ਵਜੇ ਆਏ ਫਿਰ ਇਹ 7 ਵਜੇ ਆਏ ਫਿਰ ਇਹ 10 ਵਜੇ ਆਏ ਕਿਉਂਕਿ ਉੱਥੇ ਸੰਗਤ ਬੜੀ ਸੀ ਉਦੋਂ ਦਾਖਲ ਨਹੀਂ ਹੋਏ ਫਿਰ ਇਹ 4 ਵਜੇ ਦਾਖਲ ਹੁੰਦੇ ਉਸ ਤੋਂ ਪਹਿਲਾਂ ਡੀਐਸਪੀ ਫਗਵਾੜੇ ਦੇ ਘਰ 'ਚ ਬੈ ਕੇ ਕਈ ਅbschrana ਨੇ ਸ਼ਰਾਬ ਪੀਤੀ ਉਹ ਜਿਹੜਾ ਜਸਪ੍ਰੀਤ ਹੈ ਕੌਣ ਹੈ ਔਰ ਕਈ ਅbschr ਸ਼ਰਾਬੀ ਹਾਲਤ 'ਚ ਗੁਰੂ ਘਰ 'ਚ ਦਾਖਲ ਹੋਇਆ ਕਿ ਇਹ ਅੱਜ ਦਾ ਹਾਲਾਤ ਨੇ ਲੋਨ ਆਰਡਰ ਦੇ ਔਰ ਕਿਸ ਤਰੀਕੇ ਨਾਲ ਕੰਟ੍ਰੈਕਟ ਕਿਲਿੰਗ ਹੋ ਰਹੀ ਹੈ ਨੇ ਲੋਨ ਆਰਡਰ ਦਾ ਜੋ ਹਾਲਾਤ ਨੇ ਉਹ ਤੁਸੀਂ ਬਿਹਤਰ ਜਾਣਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਿਰਫ ਤੇ ਸਿਰਫ ਸੀਐਮ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਤੇ ਵਿਰੋਧੀ ਦੀ ਬਦਲਾਖੋਰੀ ਵਾਸਤੇ ਵਰਤਿਆ ਜਾ ਰਿਹਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਨਹੀਂ ਹੈ ਪੁਲਿਸ ਨੌਂਡਰ ਰੋਪਟਾ ਪੰਚਾਇਲੇ ਚ ਵੀ ਖਰਾਬ ਹੋ ਰਿਹਾ ਕੱਲ ਵੀ ਕੇਬਲ ਦੇ ਦਫਤਰ ਤੋਂ 25-30 ਲੱਖ ਰੁਪਏ ਦਾ ਸਮਾਨ ਸ਼ਟਰ ਤੋੜ ਕੇ ਚੋਰੀ ਕਰ ਲਿਆ ਜੀ ਸ਼ਟਰ ਚੋਰੀ ਕਰਿਆ ਪੁਲਿਸ ਰਿਪੋਰਟ ਨਹੀਂ ਲਿਖੀ ਜੀ ਡੀਜੀਪੀ ਨੂੰ ਧਮਕੀ ਆਈ ਹੈ ਕਹਿੰਦੇ ਵੀ ਇਹਦੇ ਸਿੱਖ ਫੋਰ ਜਸਟਿਸ ਨੇ ਧਮਕੀ ਦਿੱਤੀ ਹੈ ਵੀ ਅਸੀਂ ਜਿਹੜਾ ਹੈਗਾ ਉਹ ਗੱਲ ਤੋਂ ਬਾਹਰਾਂਗੇ ਚਲੋ ਦੇਖੋ ਮੈਂ ਇਸ ਗੱਲ ਦੇ ਤਾਂ ਨਹੀਂ ਖਿਲਾਫ ਆ ਕਿਸੇ ਨੂੰ ਡੀਜੀਪੀ ਨੂੰ ਜਾਂ ਮੁੱਖ ਮੰਤਰੀ ਨੂੰ ਧਮਕੀ ਦਵੇ ਮੈਂ ਉਸ ਗੱਲ ਦੇ ਖਿਲਾਫ ਮਗਰ ਪੰਜਾਬ ਦੇ ਲਾਅ ਨਾਅਟਰ ਤੇ ਕੀ ਹਾਲਾਤ ਬਣੇ ਆ ਜਿਹੜਾ ਕੋਈ ਗੱਲ ਕਰੇ ਸਚਾਈ ਦੀ ਜੋ ਪੰਜਾਬੀ ਨੌਜਵਾਨਾਂ ਤੇ ਜਿਸ ਤਰੀਕੇ ਨਾਲ ਐਨਐਸਏ ਲਾ ਕੇ ਧੱਕੇਚਾਹੀ ਕੀਤੀ ਆ ਗੁਰੂ ਘਰ 'ਚ ਗੋਲੀਆਂ ਚੱਲਣ ਤੇ ਚੀਫ ਮਿਨਿਸਟਰ ਅੱਖਾਂ ਮੀਟ ਲਵੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕੂਗਾ ਅੱਜ ਨਹੀਂ ਤੇ ਕੱਲ ਇੱਥੇ ਕਾਰਵਾਈ ਹੋਊਗੀ ਕਿਉਂਕਿ ਮੁੱਖ ਮੰਤਰੀ ਆਪ ਕਹਿੰਦੇ ਆ ਕਿ ਮੁੱਖ ਮੰਤਰੀ ਤੇ ਇਜਾਜ਼ਤ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ ਤੇ ਭਾਈ ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਵੇਂ ਜੇਲ੍ਹ ਦੇ ਇੰਟਰਵਿਊ ਭਗਵੰਤ ਮਾਨ ਦੀ ਮਨਜ਼ੂਰੀ ਨਾਲ ਹੋਈ ਹੈ ਨਾ ਲਾਰੈਂਸ ਮਿਸ਼ਨੋਈ ਦੀ ਇਹ ਗੋਲੀ ਵੀ ਚਾਹੇ ਉਹ ਇੱਥੇ ਪਟਿਆਲੇ ਚੱਲੀ ਸੀ ਉਦੋਂ ਕਾਲੀ ਮਾਤਾ ਮੰਦਰ ਦੇ ਅੱਗੇ ਮੰਦਰ ਦੇ ਅੰਦਰ ਜਾਂ ਬਾਹਰ ਔਰ ਉਸ ਵੇਲੇ ਵੀ ਲੋਕ ਲਕੋਏ ਗਏ ਸਨ ਹੁਣ ਵੀ ਲੋਕ ਲਕੋਏ ਜਾ ਰਹੀ ਜਿਹੜੇ ਫੱਟਰ ਹੋਏ ਔਰ ਚਾਹੇ ਸੁਲਤਾਨਪੁਰ ਗੋਲੀ ਚੱਲੀ ਹੈ ਇਹ ਮੁੱਖ ਮੰਤਰੀ ਜੀ ਇਜਾਜ਼ਤ ਤੋਂ ਬਗੈਰ ਨਹੀਂ ਚੱਲੀ ਪਟਿਆਲੇ ਦੇ ਵਿੱਚ ਵੀ ਕਾਰੋਬਾਰ ਤੇ ਕਮਜ਼ੋਰੇ ਲੋਕਾਂ ਦੇ ਕਾਰੋਬਾਰ ਤੇ ਕਮਜ਼ੋਰੇ ਪਟਿਆਲੇ ਦੇ ਕੇਵਲ ਦੇ ਦਫਤਰ ਦੇ ਵਿੱਚ 25 30 ਲੱਗਦਾ ਦੇਖੋ ਕੇਵਲ ਦੇ ਫਾਸਟਵੇ ਦੇ ਹੱਕ 'ਚ ਆਨਰੇਬਲ ਕੋਰਟ ਨੇ ਬੜੀ ਸਖਤ ਟਿੱਪਣੀ ਦਿੱਤੀ ਆ ਜਿਸ ਤਰੀਕੇ ਨਾਲ ਗੁਰਦੀਪ ਸਿੰਘ ਨੂੰ ਫਾਸਟਵੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇੱਥੇ ਜਿਹੜਾ ਇੱਕ ਐਮਐਲਏ ਆਪ ਦੇ ਆਪ ਨੂੰ ਫੁੱਫੜ ਦੱਸਦਾ ਉਸ ਵੱਲੋਂ ਕੀਤਾ ਜਾ ਰਿਹਾ ਉਹ ਫੁੱਫੜ ਨੂੰ ਵੀ ਕਹੂੰਗਾ ਬੰਦਾ ਬਣ ਜਾ ਪਾਉ ਪਤਾ ਨਹੀਂ ਜੀਦਾ ਵੀ ਤੂੰ ਫੁੱਫੜ ਆ ਇਹ ਕੰਮ ਨਹੀਂ ਠੀਕ ਗਲਤ ਕੰਮ ਦਾ ਅਖੀਰ ਚ ਭੁਗਤ ਨਹੀਂ ਪੈਂਦੀ ਔਰ ਉਹਨੂੰ ਵੀ ਭੁਗਤ ਨਹੀਂ ਪਾਉਗੀ ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਪਾਏ ਵੀਡੀਓ ਕੋ ਦਰ ਵੀਡੀਓ ਕੋ ਕਰਾਂ ਜਿਹੜੀ ਹੁਣ ਅੱਜ ਇੱਥੋਂ ਵੇਲੇ ਹੋਏ ਆ ਆਗੇ ਸ਼ਾਮ ਨੂੰ ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲੈ ਉਹ ਆਣਾ ਨਿਕਰੀਦਾ ਹੁੰਦਾ ਮੇਰਾ ਵੀ ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜੀ ਅਥਾਰਟੀ ਅੱਗੇ ਜਾ ਕੇ ਦਊਂਗਾ ਜੀ ਦੇ ਇਹਦੇ ਤੇ ਨਿਰਪੱਖ ਜਾਂਚ ੋ ਕੇ ਸਚਾਈ ਤੁਹਾਡੇ ਸਾਹਮਣੇ ਆਵੇ ਕਿਉਂਕਿ ਉਸ ਇਸ ਵੀਡੀਓ ਨੂੰ ਦਬਾਉਣ ਦੀ ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ ਨਾਮ ਕੀ ਮੰਤਰੀ ਨਾਮ ਆ ਹੀ ਜਾਣਾ ਜਦੋਂ ਵੀਡੀਓ ਆ ਗਈ ਤੇ ਨਾਮ ਕੀ ਛਕਲ ਆ ਜਾਣੀ ਸਾਹਮਣੇ ਹਾਂਜੀ ਵਿਕਰਮ ਸਿੰਘ ਜਿੰਦਾਬਾਦ ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ ਨਾ ਮਾਲਵੇ ਦਾ ਚਾਹੀਦਾ ਨਾ ਦੁਆਬੇ ਦਾ ਚਾਹੀਦਾ ਹਰ ਮੰਤਰੀ ਉਹ ਕੱਲਾ ਤੇ ਕੱਲਾ ਝਾੜੂ ਵਾਲੇ ਹੀ ਅਰਥੇ ਦੀ ਹਰਕਤ ਕਰ ਸਕਦੇ ਆ ਭਾਈ ਇਹ ਚੰਗੇ ਕੰਮ ਨਹੀਂ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਜੇ ਦਿਨ ਮੈਂ ਵੀਡੀਓ ਆਉਣੀ ਆ ਵੀਡੀਓ ਜਿੰਨਾਂ ਨੂੰ ਮੈਂ ਦੇਣੀ ਆ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਆਪ ਦੇ ਆਪ ਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਲਿਓ ਆਪ ਵੀ ਵੇਖਿਓ ਨਹੀਂ ਵੇਖਿਓ ਮੈਂ ਤਾਂ ਸਲਾਹ ਹੀ ਦੇ ਸਕਦਾ ਅਗਲੀ ਵਾਰ ਵੀ ਕੋਈ ਬਾਕੀ ਸਵਾਰੀ ਆਪ ਦੀ ਸਮਾਨ ਲਈ ਆਪ ਜਿੰਮੇ ਆ ਸਰ ਤੁਹਾਨੂੰ ਲੱਗੇਗੀ ਕਿ ਲੱਕੀਂਡੀ ਤੱਕ ਕੋਸ਼ਿਸ਼ ਕਰ ਲਈਏਗਾ ਸਰ ਜਿਹੜਾ ਹੈਗਾ ਦਬਾਅ ਪਾਉਣ ਦੀ ਕੋਸ਼ਿਸ਼ ਕਰੀਏ ਹੋਰ ਕੀ ਆ ਮੇਰਾ ਵੀਰ ਹੋਰ ਕੀ ਐ ਚੋ ਤੁਸੀਂ 5 6 ਸਿੱਟਾ ਬਦਲਣ ਦੀ ਲੋੜ ਪੈਂਦੀ ਆ ਜੇ ਕੋਈ ਗੱਲ ਹੋਵੇ ਤੇ ਪਹਿਲੀ ਸਿੱਟੀ ਮਕਾ ਦਿੰਦੀ ਜਿਹੜੀ ਸਿੱਟ ਦਬਾ ਨਹੀਂ ਚੱਲਦੀ ਉਹਨੂੰ ਬਦਲ ਦਿੰਦੇ ਅਗਲੀ ਕੋਈ ਤਰੀਕੀ ਦਿੱਤੀ ਆ ਭਾਈ ਜਾਨੀ ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਖਬਰ ਆਉਣੀ ਆ ਮੈਨੂੰ ਤਾਂ ਦਾਸ ਨੂੰ ਤੁਸੀਂ ਦੱਸਦੇ ਹੋ ਕਿ ਆ ਗਈ ਆ ਗਈ ਚਿੱਟੀ ਆ ਗਈ